ਡੇਂਗਾ ਮੰਡਦਾ ਜੀ, ਉਹਨਾਂ ਦੇ ਮਾਤਾ ਦੇ ਵਾਲ ਕੱਟੇ ਗਏ ਜੀ। ਤੇ ਮਾਤਾ ਤੁਹਾਨੂੰ ਕੀ ਵਾਲ ਕੱਟਿਆਂ ਦਾ ਪਤਾ ਲੱਗਿਆ ਜੀ ਕੋਈ? ਮੱਥੇ 'ਚ ਐਂ ਧੱਕਾ ਜਿਹਾ ਵੱਜਿਆ ਜੀ? ਹਾਂ ਜੀ, ਕਹਿੰਦੇ ਮਾਤਾ ਦੇ ਮੱਥੇ 'ਚ ਵੀ ਵੀ ਧੱਕਾ ਜਿਹਾ ਵੱਜਿਆ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਨੇ ਚੱਕਿਆ ਉਹਨਾਂ ਨੂੰ ਤੇ ਉਹਨਾਂ ਦੇ ਵਾਲ ਕੱਟੇ ਹੋਏ ਮੋਢੇ ਤੇ ਪਏ ਸੀਗੇ। ਹਾਂ, ਤੇ ਸਾਰਾ ਪਰਿਵਾਰ ਘਰੇ ਸੀਗਾ ਜੀ ਰਿੰਕੀ ਦਾ, ਤੇ ਉਹਨਾਂ ਦੇ ਹੋਰ ਵੀ ਪਰਿਵਾਰ ਦੇ ਜੀ ਸਾਰੇ ਘਰੇ ਸੀ, ਪਰ ਮਾਤਾ ਨੂੰ ਤੇ ਬਾਅਦ ਬੇਹੋਸ਼ ਹੋ ਗਏ। ਬੇਹੋਸ਼ ਹੋਣ ਤੋਂ ਹੁਣ ਮਾਤਾ ਹੋਸ਼ 'ਚ ਆਇਆ, ਹੁਣ ਪਤਾ ਲੱਗਿਆ ਜੀ ਵੀ ਮਾਤਾ ਕਹਿੰਦੇ ਵੀ ਮੈਨੂੰ ਇੱਕ ਮੱਥੇ 'ਚ ਧੱਕਾ ਜਿਹਾ ਵੱਜਿਆ ਸੀਗਾ ਜੀ।
ਆ ਵੀਰੇ, ਮੇਰੇ ਪਿੰਡ ਦੇ ਕਲੱਬ ਕੋਰ ਸਿੰਘ ਵਾਲਾ ਵੱਲੋਂ ਤੁਹਾਨੂੰ ਲਾਈਵ ਦਿਖਾਇਆ ਗਿਆ। ਇਹਦੇ ਵਿੱਚ ਦੱਸਿਆ ਵੀ ਗਿਆ ਕਿ ਕੋਈ ਕੋਈ ਅਨਸਰ, ਕੋਈ ਵਿਅਕਤੀ ਦੇਖਿਆ ਨਹੀਂ ਗਿਆ ਇਹਦੇ ਵਿੱਚ, ਸਿਰਫ ਇੱਕ ਧੱਕਾ ਵੱਜਾ ਤੇ ਮਾਂ ਦੇ ਵਾਲ ਜੋ ਕੱਟੇ ਗਏ ਆ। ਕੋਈ ਇਹ ਕੈਂਚੀ ਨਹੀਂ ਲੱਗੀ, ਇੱਕ ਤਰ੍ਹਾਂ ਦੇ ਫੁੱਲੇ ਹੋਏ ਜੇ ਵਾਲ ਆ ਤੇ ਇਹ ਕੋਈ ਸਮਝੋ ਵਿਸ਼ਾ ਬਾਹਰ ਆ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸਾਰੇ ਕਲੱਬ ਵੱਲੋਂ, ਸਾਰੇ ਪਿੰਡ ਵੱਲੋਂ ਵੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਜੇ ਕੋਈ ਹੋਰ ਵੀ ਕਿਤੇ ਘਟਨਾ ਵਾਪਰਦੀ ਆ, ਇਸ ਚੀਜ਼ ਨੂੰ ਰੋਕਿਆ ਜਾਵੇ। ਸੋ thanks ਵੀਰ, ਇਹ ਵੀਡੀਓ ਵੇਖੋ ਤੇ ਸ਼ੇਅਰ ਕਰੋ ਤਾਂ ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਆਪਣੇ ਹਲਕੇ ਔਰ ਪੰਜਾਬ ਦੇ ਵਿੱਚ ਕੀ ਘਟਨਾ ਵਾਪਰ ਰਹੀ ਆ, ਆਲ ਇੰਡੀਆ ਦੇ ਵਿੱਚ ਕੀ ਵਾਪਰ ਰਿਹਾ ਕਿ ਆਪਾਂ ਪਹਿਲਾਂ ਅਖਬਾਰਾਂ ਤੇ ਫੇਸਬੁੱਕ ਤੇ ਦੇਖਿਆ ਸੀ, ਪਰ ਅੱਜ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਸੋ ਇਹਨੂੰ ਵੀਡੀਓ ਸ਼ੇਅਰ ਕਰਨਾ ਅੱਗੇ ਤਾਂ ਪਤਾ ਲੱਗੇ, ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ।
ਪਤਾ ਲੱਗ ਗਿਆ।